ਜੋ ਕੰਗਣਾ ਰਣੌਤ ਦੀ ਐਮਰਜੈਂਸੀ ਪਿਕਚਰ ਆ ਰਹੀ ਹੈ ਜੀ, ਉਹਦੇ ਵਿੱਚ ਸਿੱਖਾਂ ਦਾ ਕਿਰਦਾਰ ਇਹਨਾਂ ਨੇ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਜੀ। ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਕਰਾਰ ਦਿੱਤਾ ਗਿਆ ਜੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਲਤ ਸਾਬਤ ਕਰਨ ਵਾਸਤੇ ਇਹਨਾਂ ਨੇ ਉਹਦੇ ਵਿੱਚ ਇੱਕ ਇਸ ਉਸ ਬੰਦੇ ਦਾ ਰੋਲ ਲਿਆ ਜਿਸ ਦੇ ਸਿਰ ਤੇ ਕੋਈ ਵਾਲ ਨਹੀਂ। ਤੇ ਸਿੱਖ ਕਦੇ ਵੀ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਦੋਂ ਸਾਡੇ ਹੀ ਪੰਜਾਬ ਦੇ ਵਿੱਚ ਸਾਨੂੰ ਹੀ ਬਦਨਾਮ ਕਰ ਦਿੱਤਾ ਜਾਂਦਾ ਜੀ। ਸਿੱਖ ਤੇ ਹਿੰਦੂਆਂ ਦੇ ਵਿੱਚ ਇਹਨਾਂ ਨੇ ਪਾੜਾ ਪਵਾ ਕੇ ਇਹਨਾਂ ਨੇ ਦੰਗੇ ਕਰਵਾਉਣੇ ਨੇ, ਹੋਰ ਕੋਈ ਨਹੀਂ ਜੀ ਸਰਕਾਰ ਦੀ ਮਨਸ਼ਾ ਹੈਗੀ। ਪੰਜਾਬ ਕਦੇ ਨਾ ਵੱਖ ਸੀ, ਨਾ ਵੱਖ ਹੋਏਗਾ, ਤੇ ਨਾ ਪੰਜਾਬ ਨੂੰ ਕੋਈ ਹਰਾਉਣ ਵਾਲਾ ਜੰਮਿਆ ਤੇ ਨਾ ਪੰਜਾਬ ਅੱਜ ਤੱਕ ਹਾਰਿਆ ਜੀ। ਕਿਰਪਾ ਸਾਡੇ ਗੁਰੂ ਸਾਹਿਬ ਦੀ ਬਹੁਤ ਹੈ ਜੀ, ਅਸੀਂ ਇਹਨਾਂ ਤੋਂ ਲੈਣਾ ਕੀ ਹੈ ਜੀ। ਅੱਜ ਤੱਕ ਸੰਤਾਂ ਨੇ ਕਦੇ ਵੀ ਇਹ ਨਹੀਂ ਕਿਹਾ ਹੈਗਾ। ਅਨੰਦਪੁਰ ਸਾਹਿਬ ਦਾ ਮਤਾ ਪੜ੍ਹ ਲਿਓ ਜੀ, ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿੰਨੀਆਂ ਫੈਸਿਲਿਟੀਆਂ ਸਿੱਖਾਂ ਵਾਸਤੇ ਸੀ, ਉਨੀਆਂ ਹਿੰਦੂਆਂ ਵਾਸਤੇ ਸੀ। ਕਦੇ ਸਿੱਖਾਂ ਦੇ ਵਾਸਤੇ ਇਹਨਾਂ ਨੇ ਕੁਛ ਨਹੀਂ ਸੋਚਿਆ ਜੀ।
ਕੰਗਣਾ ਰਣੌਤ ਜਿਹੜੀ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਉਹਦੇ ਕਰਕੇ ਪੁਤਲਾ ਫੂਕਿਆ ਗਿਆ ਜੀ। ਕਿਉਂ ਇਹ ਨੌਜਵਾਨ ਮਾਤਾ ਗੁਜਰੀ ਕਾਲਜ ਦੇ ਜਿਹੜੇ ਸਮੂਹ ਵਿਦਿਆਰਥੀ ਨੇ, ਨੌਜਵਾਨ ਨੇ, ਉਹਨਾਂ ਵੱਲੋਂ ਫੂਕਿਆ ਗਿਆ, ਕਿਉਂਕਿ ਉਹਦੇ ਵਿੱਚ ਜਿਹੜੀ ਗਲਤ ਜਾਣਕਾਰੀ ਹੈ ਉਹ ਸਿੱਖਾਂ ਪ੍ਰਤੀ ਦਿੱਤੀ ਗਈ ਹੈ।
ਕਿਹਦੇ ਵੱਲੋਂ ਫੂਕਿਆ?
ਕਿਉਂਕਿ ਜਿਹੜਾ ਉਦੋਂ ਮੋਰਚਾ ਲੱਗਿਆ ਸੀ, ਉਹ ਧਰਮ ਯੁੱਧ ਮੋਰਚਾ ਦੋ ਕਾਰਨਾਂ ਕਰਕੇ ਲੱਗਿਆ ਸੀ। ਉਹਦੇ ਵਿੱਚ ਹਿੰਦੂ ਭਰਾਵਾਂ ਲਈ ਇਹ ਸੀ ਕਿ ਇਹਨਾਂ ਦੀਆਂ ਦੁਕਾਨਾਂ ਦਾ ਜਿਹੜਾ ਟੈਕਸ ਹੈ ਉਹ ਮਾਫ ਕੀਤਾ ਜਾਵੇ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਸਹੀ ਫਸਲਾਂ ਦਾ ਮੁੱਲ ਦਿੱਤਾ ਦਿੱਤਾ ਜਾਵੇ। ਪਰ ਉੱਥੇ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ, ਜੋ ਕਿ ਗਲਤ ਗੱਲ ਹੈ।